ਹਾਲੇਲੂਇਆ। ਇੱਕ ਵਾਰ ਫਿਰ ਮੇਰੇ ਵੱਲੋਂ ਐਂਡ ਜੀਸਸ ਕ੍ਰਾਈਸਟ ਮਿਨਿਸਟਰੀ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਇੱਕ ਵਾਰ ਫਿਰ ਮੈਂ ਤੁਹਾਡੇ ਸਾਹਮਣੇ ਪ੍ਰਭੂ ਦਾ ਕਲਾਮ, ਜੋ ਤੁਹਾਨੂੰ ਤੇ ਮੈਨੂੰ ਜੀਵਨ ਦਿੰਦਾ ਹੈ, ਜੋ ਤੁਹਾਡੀਆਂ ਅਤੇ ਮੇਰੀਆਂ ਲੋੜਾਂ ਨੂੰ ਪੂਰਾ ਕਰਦਾ ਹੈ, ਇੱਕ ਵਾਰ ਫਿਰ ਪ੍ਰਭੂ ਦੇ ਵਚਨ ਦੇ ਨਾਲ ਆਪਾਂ ਰੂਬਰੂ ਹੋਵਾਂਗੇ। ਪ੍ਰਭੂ ਦਾ ਵਚਨ ਤੁਹਾਡੇ ਅਤੇ ਮੇਰੇ ਨਾਲ ਪ੍ਰਤੀ ਦਿਨ ਇਸ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਗੱਲਬਾਤ ਕਰਦਾ ਹੈ। ਹਾਲੇਲੂਇਆ। ਇਹ ਪ੍ਰਭੂ ਦਾ ਕਲਾਮ, ਇਹ ਪ੍ਰਭੂ ਦੀ ਵਾਚਾ, ਇਹ ਪ੍ਰਭੂ ਦੀ ਵਿਵਸਥਾ, ਇਹ ਪ੍ਰਭੂ ਦਾ ਕਾਨੂੰਨ, ਔਰ ਇੰਗਲਿਸ਼ ਵਿੱਚ ਇਹਨੂੰ ਦ ਕਵਨੈਂਟ ਕਿਹਾ ਗਿਆ ਹੈ, ਜਿਹੜਾ ਪ੍ਰਭੂ ਆਪਣੇ ਨਾਲ ਵਾਅਦਾ ਕਰਦਾ ਹੈ ਅਤੇ ਅਸੀਂ ਪ੍ਰਭੂ ਨਾਲ ਜਿਹੜਾ ਹੈ ਪ੍ਰੋਮਿਸ ਜਾਂ ਵਾਅਦਾ ਕਰਦੇ ਹਾਂ। ਹਾਲੇਲੂਇਆ। ਅੱਜ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਯਹੋਵਾ ਉੱਤੇ ਭਰੋਸਾ, ਪ੍ਰਭੂ ਯਿਸੂ ਮਸੀਹ ਉੱਤੇ ਭਰੋਸਾ। ਹਾਲੇਲੂਇਆ। ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ, ਇਸ ਭੀੜ ਭਰੇ ਸੰਸਾਰ ਦੇ ਵਿੱਚ ਆਪਾਂ ਕੀ ਕਰਦੇ ਹਾਂ? ਆਪਾਂ ਜਿਹੜਾ ਫੁੱਲੀ ਜਿਹੜਾ ਹੈ ਭਰੋਸਾ, ਉਹ ਪਰਮੇਸ਼ਵਰ ਜਾਂ ਪ੍ਰਭੂ ਯਿਸੂ ਮਸੀਹ ਤੇ ਨਹੀਂ ਕਰਦੇ। ਬਹੁਤੀ ਵਾਰ ਅਸੀਂ ਆਪਣੀਆਂ ਸੋਚਾਂ, ਆਪਣੀ ਬੁੱਧੀ ਔਰ ਆਪਣੀ ਵਿਜ਼ਡਮ ਦਾ ਸਹਾਰਾ ਲੈਂਦੇ ਹਾਂ, ਲੇਕਿਨ ਜਦੋਂ ਅਸੀਂ ਆਪਣੀ ਬੁੱਧੀ ਦਾ ਜਾਂ ਆਪਣੀ ਐਜੂਕੇਸ਼ਨ ਦਾ ਸਹਾਰਾ ਲਵਾਂਗੇ ਤੇ ਕੀ ਹੋਵੇਗਾ? ਆਪਾਂ ਫੇਲ ਹੋ ਜਾਵਾਂਗੇ, ਆਪਾਂ ਅਸਫਲ ਹੋ ਜਾਵਾਂਗੇ। ਹਾਲੇਲੂਇਆ। ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਦਾ ਵਚਨ ਕਹਿੰਦਾ, ਤੁਸੀਂ ਮੇਰੇ ਉੱਪਰ ਭਰੋਸਾ ਰੱਖਣਾ ਹੈ। ਹਾਲੇਲੂਇਆ। ਜਦੋਂ ਅਸੀਂ ਆਪਣੀ ਬੁੱਧ ਉੱਤੇ ਭਰੋਸਾ ਰੱਖਦੇ ਹਾਂ ਤੇ ਬਹੁਤ ਵਾਰ ਸਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਸੀਂ ਸਫਲ ਹੋਣਾ ਚਾਹੁੰਦੇ ਹਾਂ, ਲੇਕਿਨ ਤੁਹਾਡੇ ਅਤੇ ਮੇਰੇ ਪੱਲੇ ਜਿਹੜੀ ਹੈ ਨਿਰਾਸ਼ਾ ਪੈਂਦੀ ਹੈ। ਜਦੋਂ ਪ੍ਰਭੂ ਦਾ ਵਚਨ ਪੜ੍ਹਦੇ ਹਾਂ, ਪ੍ਰਭੂ ਦਾ ਵਾਰ-ਵਾਰ ਜਿਹੜਾ ਵਚਨ ਹੈ ਜਾਂ ਉਹ ਜਿਹੜੀ ਉਹਦੀ ਬਾਣੀ ਹੈ, ਤੁਹਾਨੂੰ ਅਤੇ ਮੈਨੂੰ ਤਾੜਨਾ ਦਿੰਦੀ ਹੈ ਕਿ ਕਿਸ ਤਰ੍ਹਾਂ ਪ੍ਰਭੂ ਦੇ ਰਸਤਿਆਂ ਉੱਤੇ ਜਾਂ ਮਾਰਗਾਂ ਉੱਪਰ ਚੱਲ ਕੇ ਤੁਹਾਡਾ ਤੇ ਮੇਰਾ ਜੀਵਨ ਕਿਵੇਂ ਸਫਲਾ ਬਣ ਸਕਦਾ ਹੈ। ਹਾਲੇਲੂਇਆ। ਉਹਦੇ ਰਸਤਿਆਂ ਉੱਤੇ ਚੱਲ ਕੇ, ਉਹਦੇ ਕਹੇ ਸਿਧਾਂਤਾਂ ਉੱਤੇ ਚੱਲ ਕੇ, ਉਹਦੇ ਦਿੱਤੇ ਹੋਏ ਕਵਨੈਂਟ ਤੇ ਚੱਲ ਕੇ ਕਿਸ ਤਰ੍ਹਾਂ ਤੁਹਾਡਾ ਤੇ ਮੇਰਾ ਜਿਹੜਾ ਹੈ ਮਾਰਗ ਸਫਲ ਬਣੇਗਾ। ਅੱਜ ਮੈਂ ਪੜ੍ਹਾਂਗਾ ਪ੍ਰਭੂ ਦੇ ਵਚਨ ਦੇ ਵਿੱਚੋਂ ਕਹਾਉਤਾਂ ਦੀ ਇੱਕ ਪੁਸਤਕ, ਉਹਦਾ 3 ਅਧਿਆਏ, ਉਹਦਾ 5 ਅਤੇ 6 ਮੈਂ ਤੁਹਾਡੇ ਵਾਸਤੇ ਪੜ੍ਹਾਂਗਾ। ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਆਪਣੇ ਪੂਰੇ ਦਿਲ ਨਾਲ ਯਹੋਵਾ ਉੱਤੇ ਭਰੋਸਾ ਰੱਖ। ਹਾਲੇਲੂਇਆ। ਇੱਥੇ ਪ੍ਰਭੂ ਦਾ ਵਚਨ ਤੁਹਾਨੂੰ ਤੇ ਮੈਨੂੰ ਇਸ ਗੱਲ ਦੀ ਤਾੜਨਾ ਦਿੰਦਾ ਹੈ ਕਿ ਪੂਰੇ ਦਿਲ ਦੇ ਨਾਲ ਆਪਣੇ ਪ੍ਰਭੂ ਯਹੋਵਾ ਪਰਮੇਸ਼ਵਰ ਤੇ ਭਰੋਸਾ ਰੱਖ। ਹਾਲੇਲੂਇਆ। ਜਿਨੇ ਤੁਹਾਨੂੰ ਤੇ ਮੈਨੂੰ ਤੇ ਇਸ ਜੀਵਤ ਸੰਸਾਰ ਨੂੰ ਬਣਾਇਆ ਹੈ। ਹਾਲੇਲੂਇਆ। ਪ੍ਰਭੂ ਦੀ ਬਾਣੀ ਕਹਿੰਦੀ ਉਸ ਅਜੀਵਤ, ਉਸ ਅਜਨਮੇ ਪਰਮੇਸ਼ਵਰ ਤੇ ਜਿਸ ਨੇ ਇਸ ਦੁਨੀਆ, ਇਸ ਖਲਕਤ, ਇਸ ਕਾਇਨਾਤ ਦੀ ਸ੍ਰਿਸ਼ਟੀ ਕੀਤੀ ਹੈ, ਪੂਰੇ ਦਿਲ ਦੇ ਨਾਲ। ਪ੍ਰਭੂ ਦਾ ਵਚਨ ਇਹ ਨਹੀਂ ਕਹਿ ਰਿਹਾ ਕਿ 99.9, ਉਹ ਕਹਿ ਰਿਹਾ ਕਿ 100%, 100% ਪ੍ਰਭੂ ਤੇ ਕੀ ਕਰ? ਭਰੋਸਾ ਰੱਖ। ਹਾਲੇਲੂਇਆ। ਅੱਗੇ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਅਤੇ ਆਪਣੀ ਹੀ ਸਮਝ ਉੱਤੇ ਇਤਬਾਰ ਨਾ ਕਰ। ਹਾਲੇਲੂਇਆ। ਪ੍ਰਭੂ ਦਾ ਵਚਨ ਕਹਿੰਦਾ ਹੈ ਜੇ ਤੁਸੀਂ ਆਪਣੀ ਸਮਝ ਉੱਤੇ ਇਤਬਾਰ ਕਰਦੇ ਹੋ ਤਾਂ ਕੀ ਹੋਵੇਗਾ? ਤੁਸੀਂ ਜ਼ਿੰਦਗੀ ਦੇ ਵਿੱਚ ਫੇਲ ਜਾਂ ਅਸਫਲ ਹੋ ਜਾਓਗੇ। ਤੁਹਾਡੇ ਅਤੇ ਮੇਰੇ ਪੱਲੇ ਨਿਰਾਸ਼ਾ ਪਵੇਗੀ। ਉਹਦੇ ਵਿੱਚ ਜੀਵਨ ਨਹੀਂ ਹੈ, ਉਹਦੇ ਵਿੱਚ ਆਸ ਨਹੀਂ ਹੈ, ਜਦੋਂ ਤੁਸੀਂ ਤੇ ਮੈਂ ਆਪਣੀ ਬੁੱਧ ਦੇ ਅਨੁਸਾਰ ਚੱਲਦੇ ਹਾਂ। ਹਾਲੇਲੂਇਆ। ਜਦੋਂ ਆਪਣੇ ਆਪ ਤੇ ਇਤਬਾਰ ਕਰ ਲੈਂਦੇ ਹਾਂ ਕਿ ਮੈਂ ਇਹ ਕਰ ਦਿਆਂਗਾ ਜਾਂ ਮੈਂ ਇਹ ਕਰਾਂਗੀ। ਜਦੋਂ ਅਸੀਂ ਪੂਰੇ ਦਿਲ ਦੇ ਨਾਲ ਯਹੋਵਾ ਉਤੇ ਭਰੋਸਾ ਕਰਦੇ ਹਾਂ ਤੇ ਕੀ ਹੈ ਕਿ ਉਹ ਤੁਹਾਡੇ ਅਤੇ ਮੇਰੇ ਮਾਰਗਾਂ ਨੂੰ ਕੀ ਬਣਾਉਂਦਾ ਹੈ? ਸਫਲਾ ਬਣਾਉਂਦਾ ਹੈ, ਸਫਲ ਕਰਦਾ ਹੈ। ਉਹਦੇ ਵਿੱਚ ਕੀ ਹੁੰਦੀ ਹੈ? ਗ੍ਰੇਟ ਸਕਸੈਸ ਔਰ ਵਿਕਟਰੀ ਹੁੰਦੀ ਹੈ। ਹਾਲੇਲੂਇਆ। ਉਹ ਬੈਟਲ ਦੇ ਵਿੱਚ ਲਾਸ ਨਹੀਂ ਹੁੰਦਾ, ਉਹਦੇ ਵਿੱਚ ਤੁਹਾਡੀ ਅਤੇ ਮੇਰੀ ਕੀ ਹੁੰਦੀ ਹੈ? ਜਿੱਤ ਹੁੰਦੀ ਹੈ, ਵਿਕਟਰੀ ਹੁੰਦੀ ਹੈ। ਹਾਲੇਲੂਇਆ। ਅੱਗੇ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਅਤੇ ਆਪਣੇ ਸਾਰਿਆਂ ਰਾਹਾਂ ਵਿੱਚ ਉਸ ਨੂੰ ਪਛਾਣ। ਹਾਲੇਲੂਇਆ। ਉਹ ਕਹਿੰਦਾ ਜਿਹੜੇ ਮਾਰਗਾਂ ਉੱਤੇ ਤੂੰ ਚੱਲਦਾ ਹੈ, ਜਿਹੜੇ ਮਾਰਗ ਤੇ ਤੂੰ ਆਪਣੇ ਆਪ ਹੀ ਅਗਵਾਈ ਕਰਦਾ ਹੈ, ਉਹਨਾਂ ਰਸਤਿਆਂ ਤੇ ਤੈਨੂੰ ਪ੍ਰਭੂ ਯਿਸੂ ਮਸੀਹ ਨੂੰ ਪਛਾਣਨ ਦੀ ਲੋੜ ਹੈ। ਹਾਲੇਲੂਇਆ। ਅੱਗੇ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਅਤੇ ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਹਾਲੇਲੂਇਆ। ਜੇ ਤੁਸੀਂ ਪ੍ਰਭੂ ਯਿਸੂ ਮਸੀਹ, ਉਸ ਯਹੋਵਾ ਪਰਮੇਸ਼ਵਰ ਦਾ ਸਹਾਰਾ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਆਪਣੀ ਜੀਵਨ ਦੇ ਵਿੱਚ ਚੱਲਦੇ ਹੋ, ਤਾਂ ਕੀ ਹੋਵੇਗਾ? ਤੁਹਾਡੇ ਅਤੇ ਮੇਰੇ ਮਾਰਗਾਂ ਨੂੰ ਉਹ ਸਫਲਾ ਬਣਾਵੇਗਾ, ਉਹ ਸਫਲਤਾ ਵੱਲ ਲੈ ਕੇ ਚੱਲੇਗਾ। ਹਾਲੇਲੂਇਆ। ਕਿਉਂਕਿ ਉਹਦੇ ਕੋਲ ਉਹ ਕੁੰਜੀਆਂ ਨੇ, ਉਹ ਕੀਸ ਨੇ ਤੁਹਾਨੂੰ ਤੇ ਮੈਨੂੰ ਸਫਲ ਬਣਾਉਣ ਦੀਆਂ। ਹਾਲੇਲੂਇਆ। ਜਦੋਂ ਅਸੀਂ ਆਪਣੀ ਬੁੱਧ ਦਾ, ਆਪਣੀ ਵਿਜ਼ਡਮ ਦਾ, ਆਪਣੇ ਅਕਲ ਦਾ ਸਹਾਰਾ ਲੈਂਦੇ ਹਾਂ ਤੇ 99% ਆਪਾਂ ਫੇਲ ਹੋ ਜਾਂਦੇ ਹਾਂ। ਹਾਲੇਲੂਇਆ। ਫਿਰ ਆਪਾਂ ਚਿੱਲਾਉਂਦੇ ਹਾਂ ਪ੍ਰਭੂ ਅੱਗੇ, ਗੁੜਗੁੜਾਉਂਦੇ ਹਾਂ, ਇੰਗਲਿਸ਼ ਵਿੱਚ ਸ਼ਬਦ ਹੈ ਮਰਮਰੀ ਕਰਦੇ ਹਾਂ ਪ੍ਰਭੂ ਦੇ ਅੱਗੇ, ਜਦੋਂ ਤੁਸੀਂ ਤੇ ਮੈਂ ਆਪਣੀ ਬੁੱਧ ਦਾ ਸਹਾਰਾ ਲੈਂਦੇ ਹਾਂ। ਹਾਲੇਲੂਇਆ। ਇਸ ਲਈ ਸਾਰੇ ਮਾਰਗਾਂ ਦੇ ਵਿੱਚ, ਚਾਹੇ ਉਹ ਤੁਹਾਡੇ ਨੇ, ਚਾਹੇ ਉਹ ਮੇਰੇ ਨੇ, ਪ੍ਰਭੂ ਨੂੰ ਪਹਿਲ ਦੇਣੀ ਬਹੁਤ ਜ਼ਰੂਰੀ ਹੈ। ਹਾਲੇਲੂਇਆ। ਜਿਹੜੀ ਉਹਨੇ ਵਾਚਾ ਤੁਹਾਡੇ ਅਤੇ ਮੇਰੇ ਨਾਲ ਬੰਨ੍ਹੀ ਹੈ, ਉਹਨਾਂ ਨੂੰ ਫੁੱਲਫਿਲ ਕਰਨਾ, ਉਹਨਾਂ ਦੀ ਭਰਪਾਈ ਕਰਨੀ, ਉਹਨਾਂ ਦੀ ਪੂਰਤੀ ਕਰਨੀ ਤੁਹਾਡੀ ਤੇ ਮੇਰੀ ਜ਼ਿੰਮੇਵਾਰੀ ਹੈ। ਬਾਕੀ ਦੇ ਮੈਂ ਅੱਜ ਪੜ੍ਹ ਰਿਹਾ ਸੀ ਪ੍ਰਭੂ ਦੇ ਵਚਨ ਦੇ ਵਿੱਚੋਂ, 6000, 6000 ਤੋਂ ਜ਼ਿਆਦਾ ਵਾਅਦੇ ਇਸ ਪਵਿੱਤਰ ਕਲਾਮ ਦੇ ਵਿੱਚ ਨੇ। ਹਾਲੇਲੂਇਆ। ਪ੍ਰਭੂ ਆਪਣੇ ਵਾਅਦਿਆਂ ਤੋਂ ਮੁਕਰਦਾ ਨਹੀਂ ਹੈ। ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਦੇ ਨਾਲ ਪ੍ਰੋਮਿਸ ਕਰਕੇ ਉਹ ਮੁਕਰ ਸਕਦਾ ਹੈ, ਉਹ ਆਪਣੇ ਪ੍ਰੋਮਿਸ ਕੀਪ ਨਹੀਂ ਕਰਦਾ, ਲੇਕਿਨ ਪ੍ਰਭੂ ਦਾ, ਉਸ ਯਹੋਵਾ ਪਰਮੇਸ਼ਵਰ ਦੀ ਬਾਣੀ ਦੇ ਵਿੱਚ 6000 ਤੋਂ ਵੱਧ ਵਾਅਦੇ ਕੀਤੇ ਹੋਏ ਨੇ ਜਿਹੜੇ ਤੁਹਾਡੇ ਅਤੇ ਮੇਰੇ ਵਾਸਤੇ ਨੇ। ਹਾਲੇਲੂਇਆ। ਉਹ ਉਹਨਾਂ ਨੂੰ ਪੂਰਾ ਕਰਨਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਇਹ ਮੇਰੇ ਵਾਅਦੇ ਮੇਰੇ ਬੱਚਿਆਂ ਦੀ, ਮੇਰੇ ਬੇਟੇ ਅਤੇ ਮੇਰੀ ਬੇਟੀਆਂ ਦੀ ਜ਼ਿੰਦਗੀ ਦੇ ਵਿੱਚ ਪੂਰੇ ਹੋਣ। ਹਾਲੇਲੂਇਆ। ਕਿਉਂਕਿ ਤੁਹਾਨੂੰ ਤੇ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ, ਕਿਉਂਕਿ ਉਹਦਾ ਪਿਆਰ ਜਿਹੜਾ ਅਨੋਖਾ ਹੈ, ਨਿਰਾਲਾ ਹੈ, ਅਨੂਠਾ ਹੈ ਅਤੇ ਅਜਨਮਾ ਹੈ। ਹਾਲੇਲੂਇਆ। ਇਸ ਲਈ ਉਹ ਕਹਿੰਦਾ ਹੈ, ਜਿਹੜੇ ਰਸਤਿਆਂ ਉੱਤੇ ਤੁਸੀਂ ਚੱਲਦੇ ਹੋ, ਉਹ ਰਸਤਿਆਂ ਨੂੰ ਮੈਂ ਸਿੱਧੇ ਕਰਾਂਗਾ। ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਹਾਲੇਲੂਇਆ। ਜੇ ਆਪਾਂ ਆਪਣੇ ਰਸਤਿਆਂ ਨੂੰ ਸਿੱਧਾ ਬਣਾਉਣਾ ਚਾਹੁੰਦੇ ਹਾਂ, ਆਪਾਂ ਚਾਹੁੰਦੇ ਹਾਂ ਕਿ ਆਪਣੇ ਜਿਹੜੇ ਮਾਰਗ ਨੇ, ਜਿਹੜੇ ਵੇ ਨੇ ਜ਼ਿੰਦਗੀ ਦੇ, ਉਹ ਸਿੱਧੇ ਹੋਣ, ਤੇ ਇਸ ਲਈ ਤੁਹਾਨੂੰ ਤੇ ਮੈਨੂੰ ਪਰਮੇਸ਼ਵਰ ਯਹੋਵਾ ਦੀ ਬੁੱਧ ਦਾ ਸਹਾਰਾ ਲੈਣਾ ਪਵੇਗਾ। ਹਾਲੇਲੂਇਆ। ਜਦੋਂ ਮੈਂ ਅਤੇ ਤੁਸੀਂ ਪ੍ਰਭੂ ਦੀ ਬੁੱਧ ਦਾ ਸਹਾਰਾ ਲਵਾਂਗੇ, ਉਹ ਅਜਨਮਾ ਪਰਮੇਸ਼ਵਰ, ਉਹ ਸ੍ਰਿਸ਼ਟੀਕਰਤਾ, ਉਸ ਬ੍ਰਹਮੰਡ ਨੂੰ ਰਚਣ ਵਾਲਾ ਪਰਮੇਸ਼ਵਰ ਤੁਹਾਡੇ ਅਤੇ ਮੇਰੇ ਰਾਹਾਂ ਨੂੰ ਸਿੱਧਾ ਹੀ ਨਹੀਂ, ਲੇਕਿਨ ਉਹਨਾਂ ਨੂੰ ਸਫਲ ਵੀ ਬਣਾਵੇਗਾ। ਹਾਲੇਲੂਇਆ। ਇਸ ਲਈ ਅਸੀਂ ਆਪਣੀ ਬੁੱਧ ਤੇ ਸਹਾਰਾ ਲੈ ਕੇ ਨਹੀਂ ਚੱਲਣਾ, ਲੇਕਿਨ ਪ੍ਰਭੂ ਦੀ ਬੁੱਧ ਦਾ ਸਹਾਰਾ ਲੈਣਾ ਹੈ ਤਾਂ ਕਿ ਉਹ ਤੁਹਾਡੇ ਅਤੇ ਮੇਰੇ ਮਾਰਗਾਂ ਨੂੰ ਸਫਲ ਬਣਾਵੇ। ਹਾਲੇਲੂਇਆ। ਕਿਉਂਕਿ ਜਿਹੜੀਆਂ ਸਫਲਤਾ ਦੀਆਂ ਕੁੰਜੀਆਂ ਨੇ, ਜਿਹੜੀਆਂ ਬਰਕਤਾਂ ਦੀਆਂ ਕੁੰਜੀਆਂ ਨੇ, ਉਸ ਯਹੋਵਾ ਪਰਮੇਸ਼ਵਰ ਦੇ ਕੋਲ ਹਨ। ਹਾਲੇਲੂਇਆ। ਉਸ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੇ ਕੋਲ ਹਨ, ਜਿਨੇ ਤੁਹਾਡੀ ਅਤੇ ਮੇਰੀ ਖਾਤਰ ਆਪਣਾ ਖੂਨ ਬਹਾ ਕੇ ਤੁਹਾਨੂੰ ਇੱਕ ਪਾਪ ਤੋਂ, ਪਾਪੀ ਜੀਵਨ ਤੋਂ ਧਰਮੀ ਬਣਾਇਆ। ਹਾਲੇਲੂਇਆ। ਇਸ ਲਈ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਣਾ ਹੈ ਔਰ ਪਰਮੇਸ਼ਵਰ ਦੀ ਬਾਣੀ ਤੇ ਮਨ ਲਾਉਣਾ ਹੈ। ਹਾਲੇਲੂਇਆ। ਤਾਂ ਕਿ ਜਦੋਂ ਆਪਾਂ ਹਰੇਕ ਰਸਤੇ ਤੇ ਪ੍ਰਭੂ ਨੂੰ ਪਹਿਲ ਦਿਆਂਗੇ ਤਾਂ ਕੀ ਹੋਵੇਗਾ? ਉਹ ਤੁਹਾਡੇ ਅਤੇ ਮੇਰੇ ਮਾਰਗਾਂ ਨੂੰ ਸਫਲ ਬਣਾਵੇਗਾ। ਜਦੋਂ ਪਰਮੇਸ਼ਵਰ ਦੀ ਬੁੱਧ ਦਾ ਸਹਾਰਾ ਲਵਾਂਗੇ, ਉਹ ਤੁਹਾਡੀ ਅਤੇ ਮੇਰੀ ਬੁੱਧ ਦੇ ਵਿੱਚ ਬਹੁਤ ਤਰ੍ਹਾਂ ਦੇ ਆਈਡੀਏ ਦੇਵੇਗਾ ਤਾਂ ਕਿ ਤੁਹਾਡਾ ਤੇ ਮੇਰਾ ਜੀਵਨ ਜੋ ਹੈ ਸਫਲ ਬਣ ਸਕੇ। ਹਾਲੇਲੂਇਆ। ਪ੍ਰਭੂ ਦੇ ਲੋਕੋ, ਇਹਨਾਂ ਵਚਨਾਂ ਉੱਤੇ ਮਨਨ ਕਰਨਾ ਹੈ, ਇਹਨਾਂ ਵਚਨਾਂ ਉੱਤੇ ਚੱਲਣਾ ਹੈ ਤਾਂ ਕਿ ਸਕਸੈਸ ਤੁਹਾਡੇ ਪੈਰਾਂ ਦੇ ਥੱਲੇ ਹੋਵੇ। ਹਾਲੇਲੂਇਆ। ਆਓ ਇਸ ਪੜ੍ਹੇ ਹੋਏ ਵਚਨ ਵਾਸਤੇ ਦੁਆ ਕਰਾਂਗੇ। ਪ੍ਰਭੂ ਜੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਇਸ ਸਮੇਂ ਵਾਸਤੇ। ਪ੍ਰਭੂ ਜੀ, ਸਾਡੇ ਉੱਤੇ ਦਇਆ ਕੀਤੀ, ਸਾਡੇ ਉੱਤੇ ਮਿਹਰ ਕੀਤੀ ਪ੍ਰਭੂ ਜੀ। ਪ੍ਰਭੂ ਜੀ, ਅਸੀਂ ਆਪਣੀ ਅਕਲ ਦੇ ਨਾਲ, ਅਸੀਂ ਆਪਣੇ ਰਸਤਿਆਂ ਉੱਤੇ ਆਪਣੀ ਮਰਜ਼ੀ ਦੇ ਨਾਲ ਨਹੀਂ ਚੱਲਣਾ ਚਾਹੁੰਦੇ ਹਾਂ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੀ ਬੁੱਧੀ ਸਾਨੂੰ ਦਿਓ, ਸਾਨੂੰ ਸਿਖਾਓ ਜੋ ਗੱਲਾਂ ਤੁਹਾਡੇ ਵਚਨ ਦੇ ਵਿੱਚ ਲਿਖੀਆਂ ਹੋਈਆਂ ਨੇ, ਤਾਂ ਕਿ ਸਾਡੇ ਮਾਰਗ ਪ੍ਰਭੂ ਜੀ ਤੁਹਾਡੀ ਮਰਜ਼ੀ ਦੇ ਅਨੁਸਾਰ ਸਫਲੇ ਹੋ ਜਾਣ। ਪ੍ਰਭੂ ਜੀ, ਜਿੰਨੇ ਵੀ ਭੈਣ ਭਾਈ ਇਸ ਵਚਨ ਨੂੰ ਸੁਣ ਰਹੇ ਨੇ ਪ੍ਰਭੂ ਜੀ, ਉਹਨਾਂ ਤੇ ਅਨੁਗ੍ਰਹਿ ਕਰੋ ਪ੍ਰਭੂ ਜੀ। ਉਹਨਾਂ ਦਾ ਤੁਹਾਡਾ ਜਲਾਲ ਪ੍ਰਭੂ ਜੀ ਉਹਨਾਂ ਉੱਤੇ ਉਤਰੇ ਪ੍ਰਭੂ ਜੀ, ਤਾਂ ਕਿ ਉਹ ਤੁਹਾਡੀ ਮਰਜ਼ੀ ਨੂੰ ਜਾਣ ਲੈਣ ਪ੍ਰਭੂ ਜੀ, ਔਰ ਆਪਣੇ ਰਾਹਾਂ ਨੂੰ ਸਫਲਾ ਬਣਾਉਣ। ਪ੍ਰਭੂ ਜੀ, ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਮੈਂ ਪ੍ਰਭੂ ਦੇ ਮਿੱਠੇ, ਪਵਿੱਤਰ ਅਤੇ ਜਲਾਲੀ ਨਾਮ ਨਾਲ ਮੰਗਦਾ ਹਾਂ। ਆਮੀਨ, ਆਮੀਨ। ਹਾਲੇਲੂਇਆ।